ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਸ਼ਾਇਰ ਬਿੱਟੂ ਲਹਿਰੀ, ਜੰਡਵਾਲਾ ਭੀਮੇ ਸ਼ਾਹ, ਆਜ਼ਾਦੀ ਵੰਡ ਦਾ ਦਰਦ ਲੈ ਕੇ ਆ ਰਿਹਾ ਇੱਕ ਕਵਿਤਾ ਦੁਆਰਾ। ਧਿਆਨ ਦੇਣਾ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ। ਓਏ ਘਟ ਗਏ ਜੀ ਪਰਿਵਾਰਾਂ ਵਿੱਚੋਂ, ਕੈਸੀ ਸੋਚ ਤੁਹਾਡੀ, ਕੈਸੀ ਸੋਚ ਤੁਹਾਡੀ। ਥਾਂ ਥਾਂ ਖਿੱਲਰੀਆਂ ਲਾਸ਼ਾਂ ਉਸ ਦਿਨ ਵੱਡਿਆਂ ਨੇ ਸੀ ਦੱਸਿਆ, ਖੰਜਰ ਰੱਜੇ ਲਹੂਆਂ ਦੇ ਨਾਲ ਵੱਢੇ ਗਏ ਫਰਿਆਦੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ, ਉਹਨੂੰ ਕਹਿਣ ਆਜ਼ਾਦੀ। ਤੱਕ ਅਸਮਾਨਾਂ ਦੇਣ ਸੁਣਾਈ, ਕੂਕਾਂ ਉਸ ਦਿਨ ਵੱਜੀਆਂ। ਤੱਕ ਅਸਮਾਨਾਂ ਦੇਣ ਸੁਣਾਈ, ਕੂਕਾਂ ਉਸ ਦਿਨ ਵੱਜੀਆਂ। ਨੀਵੀਂ ਪਾ ਲਈ ਉਸ ਦਿਨ ਰੱਬ ਨੇ, ਖੋਲ੍ਹੀ ਨਾ ਸਮਾਧੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ, ਉਹਨੂੰ ਕਹਿਣ ਆਜ਼ਾਦੀ। ਐਸਾ ਪਹਿਰਾ ਕੰਸ ਨੇ ਲਾਇਆ, ਦੁੱਧ ਪੀਂਦੇ ਬਾਲ ਵੀ ਮਾਰੇ। ਪਤਾ ਜ਼ੁਲਮ ਦਾ ਅਜੇ ਨਾ ਲੱਗਿਆ, ਅੱਧੀ ਕਤਲ ਆਬਾਦੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ, ਉਹਨੂੰ ਕਹਿਣ ਆਜ਼ਾਦੀ। ਗਿਰਝਾਂ ਖਾਧੇ ਮਾਸ ਦੇ ਟੁਕੜੇ ਮਰਦ ਦੇ ਜੁੱਸੇ ਨਾਲੋਂ, ਪੈਰ ਪੈਰ ਤੇ ਹੱਡਾ ਰੋੜੀ, ਕਰਨੀ ਕੀ ਮਨਿਆਦੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ, ਉਹਨੂੰ ਕਹਿਣ ਆਜ਼ਾਦੀ। ਹੰਝੂ ਛਲਕਣ ਅੱਖਾਂ ਵਿੱਚੋਂ ਲਹਿਰੀ, ਜਦੋਂ ਤਰੀਕ ਉਹ ਆਵੇ, ਪੈਰਾਂ ਤੇ ਅਜੇ ਖੜ੍ਹੇ ਨਾ ਹੋਏ, ਐਸੀ ਹੋਈ ਬਰਬਾਦੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ। ਜਿਸ ਦਿਨ ਲੱਖਾਂ ਮੌਤਾਂ ਹੋਈਆਂ, ਉਹਨੂੰ ਕਹਿਣ ਆਜ਼ਾਦੀ। ਘਟ ਗਏ ਜੀ ਪਰਿਵਾਰਾਂ ਵਿੱਚੋਂ, ਕੈਸੀ ਸੋਚ ਤੁਹਾਡੀ ਹੈ, ਕੈਸੀ ਸੋਚ ਤੁਹਾਡੀ। ਹਾਂਜੀ ਦੋਸਤੋ, ਆਜ਼ਾਦੀ ਦਾ ਦਿਨ ਪੰਦਰਾਂ ਅਗਸਤ ਦੀ ਗੱਲ ਕਰ ਰਿਹਾ। ਜਦੋਂ ਇੱਧਰੋਂ ਉੱਧਰੋਂ ਮਿਲਵਾਉਂਦੇ ਨੇ, ਆਰ ਪਾਰ ਦੇ ਲੋਕ ਆਉਂਦੇ ਨੇ, ਲਹਿੰਦੇ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ, ਤੇ ਉਸ ਵੇਲੇ ਦਾ ਸੀਨ ਜੋ ਮੈਂ ਅੱਖੀਂ ਤੱਕਿਆ, ਉਹਨੂੰ ਬਿਆਨ ਕੀਤਾ। ਇੱਕ ਭੈਣ ਲਹਿੰਦੇ ਪੰਜਾਬ ਤੋਂ ਆਈ ਤੇ ਇੱਕ ਭੈਣ ਚੜ੍ਹਦੇ ਪੰਜਾਬ ਤੋਂ ਆਈ, ਤੇ ਉਸ ਵੇਲੇ ਉਹ ਮੰਜ਼ਰ ਕਿੱਦਾਂ ਦਾ ਸੀ, ਧਿਆਨ ਦੇਣਾ। ਜਦ ਦਿਨ ਆਜ਼ਾਦੀ ਦਾ ਆਇਆ, ਦੋ ਭੈਣਾਂ ਹਾਤੇ ਰਲ ਗਈਆਂ। ਇੱਕ ਆਰ ਖੜ੍ਹੀ, ਇੱਕ ਪਾਰ ਖੜ੍ਹੀ, ਤੱਕ ਕੇ ਸੀ ਅੱਖਾਂ ਭਰ ਗਈਆਂ। ਅੱਖਾਂ ਭਰੀਆਂ ਹੰਝੂਆਂ ਨਾਲ ਦੋਵਾਂ ਤੇ ਵਾਜਾਂ ਮਾਰਦੀਆਂ, ਸੁਣਾ ਗੱਲਾਂ, ਸੁਣਾ ਗੱਲਾਂ, ਭੈਣੇ ਤੂੰ ਪਰਿਵਾਰ ਦੀਆਂ, ਭੈਣੇ ਤੂੰ ਪਰਿਵਾਰ ਦੀਆਂ। ਥਾਂ ਥਾਂ ਤੇ ਰਖਵਾਲੇ ਬੈਠੇ, ਆਉਣ ਨਾ ਦਿੰਦੇ ਨੇੜੇ। ਦੋ ਮੁਲਕਾਂ ਦੀ ਹੱਦ ਏ ਭੈਣੇ, ਕਿਵੇਂ ਬਣਾਈਏ ਵਿਹੜੇ? ਦੋ ਮੁਲਕਾਂ ਦੀ ਹੱਦ ਏ ਭੈਣੇ, ਕਿਵੇਂ ਬਣਾਈਏ ਵਿਹੜੇ? ਵਕਤ ਦੇ ਹਾਕਮ ਦਰਦ ਨਾ ਜਾਣਨ, ਵਕਤ ਦੇ ਹਾਕਮ ਦਰਦ ਨਾ ਜਾਣਨ, ਬਾਹਵਾਂ ਵੇਖ ਖਿਲਾਰਦੀਆਂ। ਸੁਣਾ ਗੱਲਾਂ, ਸੁਣਾ ਗੱਲਾਂ, ਭੈਣੇ ਤੂੰ ਪਰਿਵਾਰ ਦੀਆਂ, ਭੈਣੇ ਤੂੰ ਪਰਿਵਾਰ ਦੀਆਂ।
ਇੱਕ ਭੈਣ ਦੇ ਕੁੱਛੜ ਪੋਤਾ ਪਿੰਨੀਆਂ ਨਾਲ ਲਿਆਈਆਂ, ਦੂਜੀ ਭੈਣ ਨੇ ਪੋਣੇ ਦੇ ਵਿੱਚ ਰੋਟੀਆਂ ਬੰਨ੍ਹ ਕੇ ਪਾਈਆਂ। ਰਲ ਕੇ ਖਾਣ ਨਸੀਬ ਹੋਇਆ ਨਾ, ਭੁੱਖੀਆਂ ਵਕਤ ਗੁਜ਼ਾਰਦੀਆਂ। ਸੁਣਾ ਗੱਲਾਂ, ਸੁਣਾ ਗੱਲਾਂ, ਭੈਣੇ ਤੂੰ ਪਰਿਵਾਰ ਦੀਆਂ, ਭੈਣੇ ਤੂੰ ਪਰਿਵਾਰ ਦੀਆਂ। ਜੰਡ ਵਾਲਾ ਬਿੱਟੂ ਹਿੰਦ ਪਾਕ ਦੋ ਸੀਗੇ ਸੱਕੇ ਭਾਈ, ਖਲਕਤ ਸਾਰੀ ਘੁੰਮ ਵੇਖਿਆ, ਕਿਸੇ ਨਾ ਵਾੜ ਬਣਾਈ। ਕਦ ਤੱਕ ਚੁੱਭਦੀਆਂ ਰਹਿਣੀਆਂ ਦੰਦੀਆਂ ਇਹ ਕੰਡਿਆਲੀ ਤਾਰ ਦੀਆਂ। ਸੁਣਾ ਗੱਲਾਂ, ਸੁਣਾ ਗੱਲਾਂ, ਭੈਣੇ ਤੂੰ ਪਰਿਵਾਰ ਦੀਆਂ, ਭੈਣੇ ਤੂੰ ਪਰਿਵਾਰ ਦੀਆਂ, ਭੈਣੇ ਤੂੰ ਪਰਿਵਾਰ ਦੀਆਂ। ਹਾਂਜੀ ਦੋਸਤੋ, ਮੈਂ ਆਜ਼ਾਦੀ ਵੰਡ ਦੇ ਦਰਦ ਤੇ ਉਸ ਵਕਤ ਦਾ ਸੀਨ ਪੇਸ਼ ਕਰ ਰਿਹਾ ਜਦੋਂ ਇੱਕ ਬੱਚਾ ਸਤਾਰਾਂ ਅਠਾਰਾਂ ਸਾਲ ਦਾ ਸੀ ਤੇ ਅੱਜ ਉਹ ਬਜ਼ੁਰਗ ਹੋ ਗਿਆ ਤੇ ਉਸ ਵੇਲੇ ਨੂੰ ਕਿੱਦਾਂ ਬਿਆਨ ਕਰਦਾ ਹੈ। ਇੱਕ ਚੜ੍ਹਦਾ ਪੰਜਾਬ, ਇੱਕ ਲਹਿੰਦਾ ਪੰਜਾਬ, ਹੋਇਆ ਸੀ ਜਦ ਵੱਖ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ। ਅੱਧੀ ਰਾਤ ਹੋਈ, ਉੱਤੋਂ ਫਰਮਾਨ ਆਇਆ, ਘਰੋਂ ਘਰੀ ਇਕੱਠੇ ਸਾਰੇ ਹੋਣ ਲੱਗੇ। ਬੇਵਕਤ ਦਾ ਰੌਲਾ ਸੁਣ ਪੰਛੀ ਆਪਣੇ ਆਹਲਿਆਂ ਵਿੱਚ ਕੁਰਲਾਉਣ ਲੱਗੇ, ਆਪਣੇ ਆਹਲਿਆਂ ਵਿੱਚ ਕੁਰਲਾਉਣ ਲੱਗੇ। ਜੇ ਉਹ ਡਿੱਗੀ ਨਹੀਂ ਤਾਂ ਹੋਣੀ ਜ਼ਰੂਰ ਚੋਂਦੀ, ਕਾਨਿਆਂ ਵਾਲੀ ਮੇਰੀ ਜੋ ਛੱਤ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ। ਛੋਟੇ ਫਲ ਲਵੇਰੀਆਂ ਨਾਲ ਗੋਕੇ, ਮਾਂ ਪਿਓ ਪੁੱਤ ਧੀ ਵੀ ਛੱਡ ਆਏ ਸੀ। ਇੱਕ ਕਾਫਲਾ ਤੁਰਿਆ ਚੜ੍ਹਦੇ ਵੱਲ ਨੂੰ, ਅਸੀਂ ਵੀ ਭੱਜ ਨਾਲ ਰਲ ਆਏ ਸੀ, ਅਸੀਂ ਵੀ ਭੱਜ ਨਾਲ ਰਲ ਆਏ ਸੀ। ਕੁਝ ਦੇਣਾ ਸੀ, ਕੁਝ ਲੈਣਾ ਸੀ, ਪਤਾ ਨਹੀਂ ਖੁੱਲ੍ਹੀ ਹੈ ਜਾਂ ਬੰਦ ਸ਼ਮੀਰੇ ਦੀ ਹੱਟ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ। ਕਈ ਪੈਰੋਂ ਨੰਗੇ, ਕਈਆਂ ਦੇ ਤੇੜ ਹੈ ਨਹੀਂ, ਕਈ ਘਟ ਗਏ ਜੀ ਪਰਿਵਾਰ ਵਿੱਚੋਂ। ਵਹਿਸ਼ੀ ਦਰਿੰਦੇ ਹੋ ਇਕੱਠੇ, ਚੱਕੀ ਜਾਂਦੇ ਸੀ ਇੱਜ਼ਤਾਂ ਗਲੀ ਬਾਜ਼ਾਰ ਵਿੱਚੋਂ। ਪਤਾ ਨਹੀਂ ਕਿੰਨੀ ਕੁ ਗਈ ਹੋਣੀ ਮਿੱਧੀ, ਡਿੱਗੀ ਨੱਕ 'ਚ ਕੁਆਰੀਆਂ ਦੀ ਨੱਥ ਹੈ। ਓਏ ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ। ਕੋਈ ਰੰਡੀ ਹੋਈ, ਕਿਸੇ ਦੀ ਮਾਂ ਮੋਈ, ਟੁੱਟ ਗਏ ਕਈਆਂ ਦੇ ਬੰਨੇ ਕਾਜ ਸੀ। ਕਈ ਰਹਿ ਗਏ, ਕਈ ਤੁਰ ਪਏ ਉੱਥੋਂ, ਪਰ ਦੋਵਾਂ ਦਿਲਾਂ ਦੇ ਵਿੱਚ ਵੈਰਾਗ ਸੀ, ਪਰ ਦੋਵਾਂ ਦਿਲਾਂ ਦੇ ਵਿੱਚ ਵੈਰਾਗ ਸੀ। ਰੇਲ ਗੱਡੀ ਵਿੱਚ ਵੇਖੀ ਸਿਰ ਛਾਤੀ ਵੱਢੀ, ਵੱਢੀ ਵੇਖੀ ਕਈਆਂ ਦੀ ਲੱਤ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ।
ਸ਼ੇਖੂ, ਰਮਜ਼ਾਨ, ਮੁਹੰਮਦ, ਵਾਰਸ ਤੇ ਸਰਦਾਰਾ, ਖੇਡਦੇ ਸੱਜਣ ਰਲ ਕੇ ਸੱਤ ਸੀ। ਜੇ ਹੋਇਆ ਤਾਂ ਚੇਤੇ ਹੋਊ ਜ਼ਰੂਰ ਕਰਦਾ, ਚੌਥੀ ਗਲੀ ਵਿੱਚ ਯਾਰ ਅਨਵਰ ਬੱਟ ਸੀ, ਚੌਥੀ ਗਲੀ ਵਿੱਚ ਯਾਰ ਅਨਵਰ ਬੱਟ ਸੀ। ਚਿੱਠੀ ਜ਼ਰੀਏ ਸੁੱਖ ਸਾਂਦ ਮੈਂ ਪੁੱਛ ਲੈਂਦਾ, ਮੁੜ ਆਉਂਦਾ ਸਰਹੱਦ ਤੋਂ ਪਿੱਛੇ ਖੱਤ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ। ਮੈਂ ਛੋਟਾ ਸੀ ਪਰ ਸਮਝਦਾਰ ਸੀ, ਮੈਂ ਛੋਟਾ ਸੀ ਪਰ ਸਮਝਦਾਰ ਸੀ। ਬੇਬੇ ਬਾਪੂ ਕਹੇ ਪਿਆ ਅੱਜ ਘਾਟਾ ਹੈ। ਕਈ ਭੁੱਖੇ, ਕਈਆਂ ਨੇ ਰੋਟੀ ਖਾਧੀ, ਗੁੰਨਿਆ ਰਹਿ ਗਿਆ ਕਈਆਂ ਦਾ ਆਟਾ ਹੈ, ਗੁੰਨਿਆ ਰਹਿ ਗਿਆ ਕਈਆਂ ਦਾ ਆਟਾ ਹੈ। ਜੁਗਾਂ ਜੁਗਾਂ ਤੱਕ ਭੁੱਲ ਨਹੀਂ ਹੋਣੀ ਲਹਿਰੀ, ਡੁੱਲ੍ਹੀ ਦੋ ਭਰਾਵਾਂ ਦੀ ਰੱਤ ਹੈ। ਇਹ ਸੁਪਨਾ ਨਹੀਂ, ਇਹ ਸੱਚ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ, ਰੋਂਦੀ ਅਜੇ ਵੀ ਮੇਰੀ ਅੱਖ ਹੈ।